ਵਧਦੇ ਹੋਏ ਤਾਪਮਾਨ ਅਤੇ ਬਹੁਤ ਹੀ ਤੇਜ਼ ਗਰਮੀ ਪੈ ਰਹੀ ਹੈ ਅਤੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਰ ਕੋਈ ਹਿਲ ਸਟੇਸ਼ਨ ਜਾਣਾ ਚਾਹੁੰਦਾ ਹੈ, ਆਰਾਮਦਾਇਕ ਛੁੱਟੀਆਂ ਬਿਤਾਉਣਾ ਚਾਹੁੰਦਾ ਹੈ। ਹਾਲਾਂਕਿ ਇਨਸਾਨਾਂ ਵਾਂਗ ਜਾਨਵਰਾਂ ਨੂੰ ਵੀ ਗਰਮੀ ਲੱਗਦੀ ਹੈ, ਤਾਂ ਉਹ ਵੀ ਆਪਣੇ ਸਟਾਈਲ ਦੇ ਵਿੱਚ ਹੀਟ ਨੂੰ ਬੀਟ ਕਰਦੇ ਨੇ। ਸੋ ਇਸੇ ਨਾਲ ਜੁੜੀ ਇੱਕ ਵੀਡੀਓ ਇੰਨੀ ਦਿਨੀ ਲੋਕਾਂ ਦੇ ਵਿੱਚ ਚਰਚਾ ਦੇ ਵਿੱਚ ਬਣੀ ਹੋਈ ਹੈ, ਜਿਸ ਵਿੱਚ ਵੇਖਣ ਤੋਂ ਬਾਅਦ ਯਕੀਨਨ ਤੁਹਾਡਾ ਵੀ ਦਿਨ ਹੈ ਜਿਹੜਾ ਬਣ ਜਾਵੇਗਾ। ਇਸ ਨੂੰ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰੋ। ਜੀ ਹਾਂ, ਬੰਦਰ ਕਿੰਨੇ ਸ਼ਰਾਰਤੀ ਹੁੰਦੇ ਨੇ ਸਾਰੇ ਜਾਣਦੇ ਨੇ। ਇਸ ਗੱਲ ਨੂੰ ਖੁਦ ਵੀ ਅਸੀਂ ਮਹਿਸੂਸ ਕੀਤਾ ਹੋਵੇਗਾ। ਅਕਸਰ ਬੰਦਰ ਜਿਸ ਇਲਾਕੇ ਵਿੱਚ ਜਾਂਦੇ ਨੇ, ਉੱਥੇ ਜੰਮ ਕੇ ਉਤਪਾਤ ਮਚਾਉਂਦੇ ਨੇ। ਕਈ ਥਾਵਾਂ ਤੇ ਤਾਂ ਬੰਦਰ ਲੋਕਾਂ ਨੂੰ ਇੰਨਾ ਪਰੇਸ਼ਾਨ ਕਰਦੇ ਨੇ ਜਿਹਦੀ ਕੋਈ ਹੱਦ ਨਹੀਂ। ਹਾਲਾਂਕਿ ਇਸ ਹਰਕਤ ਹੈ ਜਿਹੜੀ ਇਹਨਾਂ ਦੀ ਅਜਿਹੀ ਹੁੰਦੀ ਹੈ ਜਿਹਨੂੰ ਦੇਖਣ ਤੋਂ ਬਾਅਦ ਗੁੱਸਾ ਵੀ ਆਉਂਦਾ ਹੈ ਤੇ ਹਾਸਾ ਵੀ ਆਉਂਦਾ। ਸੋ ਇੱਕ ਵੀਡੀਓ ਹੀ ਵੇਖ ਲਓ, ਬੰਦਰਾਂ ਦਾ ਇੱਕ ਗਰੁੱਪ ਸਵਿਮਿੰਗ ਪੂਲ ਦੇ ਵਿੱਚ ਕਿਵੇਂ ਨਜ਼ਾਰੇ ਲੈ ਰਿਹਾ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕੁਝ ਬੰਦਰ ਇੱਕ ਘਰ ਦੇ ਸਵਿਮਿੰਗ ਪੂਲ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੇ ਨੇ, ਉੱਥੇ ਬੜੀ ਚਲਾਕੀ ਨਾਲ ਪੂਲ ਦੇ ਵਿੱਚ ਤੈਰਦੇ ਦਿਖਾਈ ਦੇ ਰਹੇ ਨੇ। ਇਸ ਤੋਂ ਬਾਅਦ ਕੁਝ ਬੰਦਰ ਪੂਲ ਦੇ ਬਾਹਰ ਖੁਦ ਨੂੰ ਸੁਕਾਉਂਦੇ ਦਿਖਾਈ ਦੇ ਰਹੇ ਨੇ, ਇੱਕਦਮ ਇਨਸਾਨਾਂ ਦੀ ਤਰ੍ਹਾਂ ਪੂਲ ਦੇ ਮਜ਼ੇ। ਸੋ ਮਜ਼ੇ ਦੀ ਗੱਲ ਇਹ ਹੈ ਕਿ ਉਹ ਪਾਈਪ ਦੇ ਸਹਾਰੇ ਪੂਲ ਤੋਂ ਬੜੀ ਹੀ ਚਲਾਕੀ ਨਾਲ ਬਾਹਰ ਆਉਂਦੇ ਨੇ ਅਤੇ ਖੁਦ ਨੂੰ ਸੁਕਾਉਂਦੇ ਨੇ। ਸੋ ਇਸ ਕਲਿੱਪ ਨੂੰ ਇਹ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਹੈ ਜਿਹੜਾ ਉੱਥੇ ਸ਼ੇਅਰ ਕੀਤਾ ਗਿਆ ਸੀ, ਜਿਸ ਦੇ ਵਿੱਚ ਹੈ ਕਿਸ ਤਰੀਕੇ ਨਾਲ ਉਹ ਮਸਤੀ ਅਤੇ ਗਰਮੀ ਤੋਂ ਨਿਜਾਤ ਪਾਉਂਦੇ ਨੇ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੋ ਯੂਜ਼ਰਸ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਵੀ ਕੀਤੇ ਜਾ ਰਹੇ ਨੇ, ਜਿਸ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਗਰਮੀ ਦੇ ਅਸਲੀ ਮਜ਼ੇ ਤਾਂ ਬੰਦਰ ਲੈ ਰਹੇ ਨੇ, ਉਹ ਵੀ ਇੱਕਦਮ ਮੁਫਤ। ਜੀ ਹਾਂ, ਇਸ ਤਰੀਕੇ ਦੇ ਕਮੈਂਟਸ ਸੋਸ਼ਲ ਮੀਡੀਆ ਤੇ ਆ ਰਹੇ ਨੇ। ਤੁਸੀਂ ਵੀ ਵੇਖੋ ਇਹ ਵੀਡੀਓ।